ਵਾਹਿਗੁਰੂ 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 ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆਸਾ ਰਾਗ ਦੇ ਵਿੱਚ ਭਗਤ ਕਬੀਰ ਜੀ ਫਰਮਾਨ ਕਰਦੇ ਨੇ, ਹਰ ਕਾ ਬਿਲੋਵਨਾ ਬਿਲੋਹ ਮੇਰੇ ਭਾਈ, ਸਹਿਜ ਬਿਲੋਹ ਜੈਸੇ ਤਤ ਨਾ ਜਾਈ। ਫਰਮਾਨ ਕਰਦੇ ਨੇ ਜਿਹੜਾ ਸਹਿਜ ਸਹਿਜ ਪਿਆਰ ਨਾਲ ਜਪਣਾ ਹੈ ਨਾ, ਕਹਿੰਦੇ ਬਾਰ-ਬਾਰ ਇਹ ਸਿਮਰਨ ਕਰੋ ਤੇ ਇੰਨੀ ਸਹਿਜ ਅਵਸਥਾ ਦੇ ਵਿੱਚ ਸਿਮਰਨ ਕਰੋ ਤਾਂ ਕਿ ਜਿਹੜਾ ਅੰਦਰ ਉਹ ਤੱਤ ਹੈ, ਨਾਮ ਹੈ, ਉਹ ਪ੍ਰਗਟ ਹੋ ਜਾਵੇ। ਸਹਿਜ ਬਿਲੋਹ ਜੈਸੇ ਤਤ ਨਾ ਜਾਈ। ਜਦੋਂ ਕਹਿੰਦੇ ਇਸ ਨਾਮ ਨੂੰ ਅੰਦਰੋਂ ਜਿਹੜੀ ਸਹਿਜ ਧੁਨ ਪ੍ਰਗਟ ਹੁੰਦੀ ਹੈ, ਹੋਰ ਕਈ ਆਵਾਜ਼ਾਂ ਪ੍ਰਗਟ ਹੁੰਦੀਆਂ, ਇਹਨਾਂ ਨੂੰ ਸੁਣਦੇ ਸੁਣਦੇ ਆਪਾਂ ਸਹਿਜ ਸਹਿਜ ਸਿਮਰਨ ਕਰਾਂਗੇ ਤਾਂ ਕਹਿੰਦੇ ਫਿਰ ਜਿਹੜਾ ਇਹ ਤੱਤ ਹੈ, ਇਹ ਨਾਮ ਹੈ, ਇਹ ਕਦੀ ਬੰਦ ਨਹੀਂ ਹੁੰਦਾ, ਇਹ ਹੋਰ ਵੱਧਦਾ ਜਾਂਦਾ। ਫਿਰ ਫਰਮਾਨ ਕਰਦੇ ਨੇ, ਤਨ ਕਰ ਮਟਕੀ ਮਨ ਮਾਹੇ ਬਿਲੋਈ, ਇਸ ਮਟਕੀ ਮੈਂ ਸ਼ਬਦ ਸੰਜੋਈ। ਕਹਿੰਦੇ ਫਿਰ ਤਨ ਨੂੰ ਇਸ ਤਰ੍ਹਾਂ ਮਟਕੀ ਬਣਾ ਲਓ, ਜਿਵੇਂ ਆਪਾਂ ਚਾਟੀ ਦੇ ਵਿੱਚ ਲੱਸੀ ਬਣਾਉਂਦੇ ਹਾਂ ਨਾ, ਰਿੜਕਦੇ ਹਾਂ, ਉਵੇਂ ਇਹਦੇ ਵਿੱਚ ਆਪਾਂ ਗੁਰਮੰਤਰ ਨੂੰ ਰਿੜਕਣਾ ਪਵਨ ਦੁਆਰਾ। ਜਿਵੇਂ ਜਿਵੇਂ ਸਹਿਜ ਸਹਿਜ ਗੁਰਮੰਤਰ ਜਪੀ ਜਾਵਾਂਗੇ, ਜਿਵੇਂ ਦੁੱਧ ਰਿੜਕ ਕੇ ਮਧਾਣੀ ਦੇ ਵਿੱਚ ਮੱਖਣ ਬਣ ਜਾਂਦਾ ਨਾ, ਉਵੇਂ ਉਵੇਂ ਕਹਿੰਦੇ ਇਸ ਮਟਕੀ ਮੈਂ ਸ਼ਬਦ ਸੰਜੋਈ। ਕਹਿੰਦੇ ਇਸ ਸਰੀਰ ਰੂਪੀ ਮਟਕੀ ਦੇ ਵਿੱਚ ਸ਼ਬਦ ਦੀ ਜਾਗ ਲੱਗੇਗੀ। ਇਸ ਤਰ੍ਹਾਂ ਜਿਵੇਂ ਦੁੱਧ ਵਿੱਚੋਂ ਮੱਖਣ ਪੈਦਾ ਕੀਤਾ, ਉਵੇਂ ਸਿਮਰਨ ਕਰਕੇ ਇਹ ਸ਼ਬਦ ਰੂਪੀ ਤੱਤ ਪੈਦਾ ਹੋ ਗਿਆ। ਇਹਦੇ ਵਿੱਚ ਧਿਆਨ ਲਗਾ ਕੇ ਕਹਿੰਦੇ ਸਿਮਰਨ ਕਰੋ। ਫਿਰ ਫਰਮਾਨ ਕਰਦੇ ਨੇ, ਹਰ ਕਾ ਬਿਲੋਵਨਾ ਮਨ ਕਾ ਵਿਚਾਰਾ, ਗੁਰ ਪ੍ਰਸਾਦ ਪਾਵੈ ਅੰਮ੍ਰਿਤ ਧਾਰਾ। ਕਹਿੰਦੇ ਜਿਵੇਂ ਜਿਵੇਂ ਸਿਮਰਨ ਕਰਦੇ ਜਾਵਾਂਗੇ, ਹਰ ਕਾ ਬਿਲੋਵਨਾ ਬਿਲਾਉਂਦੇ ਜਾਵਾਂਗੇ, ਨਾਮ ਜਪਦੇ ਜਾਵਾਂਗੇ ਨਾ, ਮਨ 'ਚ ਇਹ ਵਿਚਾਰ ਰੱਖਾਂਗੇ, ਇਸੇ ਤਰ੍ਹਾਂ ਸ਼ਬਦ ਨੂੰ ਰਿੜਕਦੇ ਰਵਾਂਗੇ, ਸੁਣਦੇ ਰਵਾਂਗੇ, ਸਿਮਰਨ ਕਰਦੇ ਰਵਾਂਗੇ। ਫਿਰ ਕਹਿੰਦੇ ਗੁਰ ਪ੍ਰਸਾਦ ਪਾਵੈ ਅੰਮ੍ਰਿਤ ਧਾਰਾ। ਮਹਾਰਾਜ ਦੀ ਸੱਚੇ ਪਾਤਸ਼ਾਹ ਦੀ ਸਤਿਗੁਰ ਦੀ ਕਿਰਪਾ ਦੇ ਨਾਲ ਮੁਖ ਮਿੱਠਾ ਹੋਣ ਲੱਗ ਜਾਏਗਾ। ਜਿਵੇਂ ਜਿਵੇਂ ਨਾਮ ਨੂੰ ਸੁਣਾਂਗੇ ਨਾ, ਅੰਦਰੋਂ ਰਸਨਾ ਤੇ ਮਿਠਾਸ ਅੰਮ੍ਰਿਤ ਆਉਣ ਲੱਗ ਜਾਂਦਾ। ਫਿਰ ਹੋਰ ਦਿਲ ਕਰਦਾ ਵੀ ਸਿਮਰਨ ਕਰੀ ਜਾਈਏ, ਕਰੀ ਜਾਈਏ, ਨਾਲ ਨਾਲ ਸਹਿ ਸਹਿ ਜਪੀ ਜਾਈਏ, ਨਾਲ ਨਾਲ ਸ਼ਬਦ ਨੂੰ ਸੁਣੀ ਜਾਈਏ, ਨਾਲ ਨਾਲ ਮੁਖ ਮਿੱਠਾ ਹੋਈ ਜਾਏ, ਮਾਲਕ ਤੋਂ ਦਾਤ ਲੈਂਦੇ ਜਾਈਏ।
ਅਕਾਲ ਪੁਰਖ ਕੋਲ ਅਖੁੱਟ ਭੰਡਾਰੇ ਨੇ ਨਾ, ਜਿੰਨਾ ਮਰਜ਼ੀ ਆਪਾਂ ਉਹਨਾਂ ਦੇ ਸ਼ਬਦ ਦੇ ਦੁਆਰਾ, ਸ਼ਬਦ ਗੁਰੂ ਦੇ ਦੁਆਰਾ ਉਸ ਅੰਮ੍ਰਿਤ ਨੂੰ ਆਪਾਂ ਪੀ ਸਕਦੇ ਹਾਂ, ਮਹਾਰਾਜ ਤੋਂ ਮੰਗੀਏ। ਫਿਰ ਫਰਮਾਨ ਕਰਦੇ ਨੇ, ਕਹੋ ਕਬੀਰ ਨਦਰ ਕਰੇ ਜੇ ਮੀਰਾ, RAM ਨਾਮ ਲਗ ਉਤਰੇ ਤੀਰਾ। ਕਹਿੰਦੇ ਕਬੀਰ ਜੀ ਕਹਿੰਦੇ ਅਸਲ ਗੱਲ ਤਾਂ ਇਹ ਹੈ ਵੀ ਜਿਹੜੇ ਮਨੁੱਖ ਉੱਤੇ ਮਾਲਕ ਕਿਰਪਾ ਕਰਦੇ ਆ ਨਾ, ਜਿਸ 'ਤੇ ਨਦਰ ਕਰਦੇ ਆ, ਉਹਦੀ ਨਿਸ਼ਾਨੀ ਇਹ ਹੈ ਕਿ ਉਹਨੂੰ ਇਹ RAM ਨਾਮ ਦੀ ਲਾਗ ਲਾ ਦਿੰਦੇ ਆ, ਸਿਮਰਨ ਦੀ ਲਾਗ ਲਾ ਦਿੰਦੇ ਆ। ਤੇ ਕਹਿੰਦੇ RAM ਨਾਮ ਲਗ ਉਤਰੇ ਤੀਰਾ, ਕਹਿੰਦੇ ਉਹਨਾਂ ਨੂੰ ਫਿਰ ਇਹ ਭਵਜਲ ਪਾਰ ਕਰਾਉਂਦੇ ਆ, ਸੰਸਾਰ ਸਮੁੰਦਰ ਤੋਂ ਪਰਲੇ ਕੰਢੇ 'ਤੇ ਲਾਉਂਦੇ ਆ। ਕਿਉਂਕਿ ਮਹਾਰਾਜ ਨੇ ਤਾਂ ਆਪਾਂ ਨੂੰ ਸੰਸਾਰ ਨਹੀਂ ਛੁਡਾਇਆ, ਮਹਾਰਾਜ ਨੇ ਆਪਾਂ ਨੂੰ ਭਵਜਲ ਪਾਰ ਕਰਾਇਆ। ਜਿਹੜਾ ਭਵਜਲ ਆਪਣੇ ਵਿਚਾਰਾਂ ਦੇ ਵਿੱਚ ਸੀ, ਉਹ ਕਬੀਰ ਜੀ ਦੱਸ ਰਹੇ ਆ ਕਿੱਦਾਂ ਉਹ ਭਵਜਲ ਆਪਾਂ ਸਿਮਰਨ ਕਰਕੇ ਜਦੋਂ ਸਹਿਜ ਦੇ ਵਿੱਚੋਂ ਨਾਮ ਪ੍ਰਗਟ ਹੋਇਆ, ਉਹਨੂੰ ਸੁਣਦੇ ਸੁਣਦੇ ਮੁਖ ਮਿੱਠਾ ਹੋ ਗਿਆ, ਅੰਮ੍ਰਿਤ ਕਹਿੰਦੇ ਪੀਂਦੇ ਪੀਂਦੇ ਕਹਿੰਦੇ ਇਹ ਅਵਸਥਾ ਬਣ ਗਈ ਕਿ ਉਹ ਤੱਤ ਜਿਹੜਾ ਹੈ ਸ਼ਬਦ ਹਮੇਸ਼ਾ ਲਈ ਸੁਰਤੀ ਦੇ ਵਿੱਚ ਵਸ ਗਿਆ ਤੇ ਹੁਣ ਉਹ ਸ਼ਬਦ ਕਦੀ ਵਿਸਰਦਾ ਨਹੀਂ। ਫਿਰ ਅੰਤ ਵਾਲੇ ਲਾਈਨ ਦੇ ਵਿੱਚ ਮਹਾਰਾਜ ਸਮਝਾ ਦਿੰਦੇ ਆ ਵੀ ਇਹ ਸਾਰਾ ਮਹਾਰਾਜ ਸੱਚੇ ਪਾਤਸ਼ਾਹ ਦੀ ਨਜ਼ਰ ਦੇ ਨਾਲ ਹੁੰਦਾ, ਵੀ ਜਦੋਂ ਮਹਾਰਾਜ ਇਸ ਬਾਣੀ ਦਾ ਮਹਾਤਮ ਸਮਝਾ ਦਿੰਦੇ ਆ ਵੀ ਆਪਾਂ ਸੰਸਾਰ 'ਚ ਆਏ ਕੀ ਕਰਨ ਸੀ, ਨਾਮ ਜਪਣ ਤੇ ਮਾਲਕ ਦਾ ਅੰਮ੍ਰਿਤ ਪੀਣ। ਤੇ ਇਸੇ ਤਰ੍ਹਾਂ ਗੁਰਮੁਖ ਪਿਆਰਿਓ, ਇਹ ਆਪਾਂ ਸ਼ਬਦ ਦੀ ਕਮਾਈ ਕਰਦੇ ਰਹਿਣਾ। ਇਸੇ ਤਰ੍ਹਾਂ ਪਿਆਰ ਦੇ ਨਾਲ ਜਦੋਂ ਨਾਮ ਅੰਦਰੋਂ ਪ੍ਰਗਟ ਹੋ ਜਾਵੇ, ਉਹਨੂੰ ਨਾਲ ਨਾਲ ਸੁਣਦੇ ਰਹਿਣਾ ਤੇ ਸਹਿਜ ਸਹਿਜ ਜਪਦੇ ਰਹਿਣਾ। ਮਹਾਰਾਜ ਆਪ ਹੀ ਸੱਚੇ ਪਾਤਸ਼ਾਹ ਆਪਣਾ ਮੁਖ ਮਿੱਠਾ ਕਰਨਗੇ। ਉਹਨਾਂ ਕੋਲ ਅਖੁੱਟ ਭੰਡਾਰੇ ਨੇ, ਅਖੁੱਟ ਦਾਤਾਂ ਨੇ, ਆਪਾਂ ਉਹਨਾਂ ਦੀ ਯਾਦ ਬਰਕਰਾਰ ਰੱਖਣੀ ਹੈ। ਇਸੇ ਪ੍ਰਕਾਰ ਬੜੇ ਪ੍ਰੇਮ ਦੇ ਨਾਲ ਵਾਹ ਗੁਰੂ ਵਾਹ ਗੁਰੂ ਵਾਹ ਗੁਰੂ ਵਾਹ ਗੁਰੂ, ਇਸੇ ਪ੍ਰਕਾਰ ਜਪਦੇ ਜਪਦੇ ਆਪਾਂ ਇਹ ਜੀਵਨ ਗੁਜ਼ਾਰਨਾ। ਜੋ ਮਾਲਕ ਦੇ ਹੱਥ ਦੇ ਵਿੱਚ ਦਾਤਾਂ ਨੇ, ਉਹ ਦਾਤਾਂ ਲੈਣੀਆਂ। ਸੋ ਇੰਨੇ ਕੁ ਬਚਨ ਕਰਦੇ ਹੋਏ ਕੋਈ ਅੱਖਰ ਵੱਧ ਘੱਟ ਹੋ ਜਾਂਦਾ ਹੈ, ਆਪ ਜੀ ਸੰਗਤ ਤੇ ਗੁਰੂ ਸਾਹਿਬਾਨ ਬਖਸ਼ਣ ਯੋਗ ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।